ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਂ ਬੂਹਾ ਮਾਰਾਂ।
Pala Dairy Farm ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਵੀਰ ਦਾ ਗਿਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਦੇ ਵੀਡੀਓ ਦੇ ਵਿੱਚ ਆ ਤਿੰਨ ਚਾਰ ਗਾਵਾਂ ਵਿਖਾ ਲਾਂਗੇ ਤੇ ਇੱਕ ਆ ਮਾਲੀ ਵਿਖਾ ਲਾਂਗੇ ਤੇ ਬਾਕੀ ਪੁੱਛਦੇ ਤੇ ਤੇਰੇ ਵੀਰ ਨੂੰ ਤੇ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਵਧੀਆ ਵਧੀਆ।
ਸਭ ਠੀਕ ਠਾਕ, ਵਧੀਆ ਜੀ।
ਚਲੋ ਵਧੀਆ ਚਾਹੀਦਾ।
ਬਾਕੀ ਹੋਰ ਵੀਡੀਓ ਵੇਖਣ ਵਾਲੇ ਸਾਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਹੈ।
ਹਾਂਜੀ।
ਤੇ ਬਾਕੀ ਮਾਲ ਡੰਗਰ ਤੇ ਆਪਣੇ ਕੋਲ ਉਹੀ ਆ ਮਾਲ, ਚਲੋ ਹੁਣ ਕੋਈ ਆਉਂਦਾ ਕੋਈ ਨਾਲ ਨਾਲ ਵੇਚਦਾ ਜਾਂਦਾ ਵਾ।
ਅੱਜ ਹੂੰ
ਪਰਸੋਂ ਵੀ
ਆਈ ਚਲਾਈ ਅੱਗੇ।
ਹਾਂਜੀ ਹਾਂਜੀ ਆ ਪਰਸੋਂ ਵੀਡੀਓ ਪਾਈ ਸ਼ਾਮ
ਪਰਸੋਂ ਵੀਡੀਓ ਪਾਈ ਸ਼ਾਮੀ, ਉਸੇ ਵੇਲੇ ਪਾਈ, ਉਸੇ ਵੇਲੇ ਚਲਾ ਦਿੱਤੀ।
ਹਾਂਜੀ ਹਾਂਜੀ।
ਤਿੰਨ ਡੰਗਰ ਪਾਏ, ਚਲੋ ਤਿੰਨੇ ਵੇਚ ਗਏ।
ਆ ਆ ਹਨੇਰਾ ਹੋ ਗਿਆ ਉਦੋਂ ਤੇ।
ਤੇ ਇੱਕ ਪਹਿਲੋਂ ਪਾਈ, ਉਦੋਂ ਬਾਅਦ ਜਿੱਦਾਂ ਜਿਹੜੇ ਵੀਰ ਭਰਾ ਲੈ ਗਏ, ਇੱਕ ਬੰਦੇ ਸੀ ਕਹਿੰਦੇ ਸ਼ਾਰਟ ਪਾਓ ਸਾਡਾ ਵਾਲੀ ਵੀ ਇਹਨੇ ਆ, ਉਹ ਵੀ ਪਾਇਆ।
ਹਾਂਜੀ। ਅੱਛਾ ਅੱਛਾ।
ਆਈ ਚਲਾਈ ਇਹ ਤਾਂ ਵੇਖਦਾ ਹੀ ਜਾਂਦਾ ਮਾੜਾ
ਆਈ ਚਲਾਈ ਤੇ ਹੁਣ
ਹਾਂ।
ਜਿਹੜਾ ਰਹਿਣ ਦੀਆਂ ਕਿ ਰਹਿਣ ਵੇਖ ਗਈਆਂ।
ਵੀ ਹਾਂ ਆਪਣਾ ਮਾਰਾ ਆਪਾਂ ਦਲਾਲ ਆਪਣਾ ਪੱਕਾ ਹੀ ਆ।
ਹਾਂਜੀ
ਹਾਂਜੀ ਹਾਂਜੀ।
ਤੇ ਇਹਨੇ ਆ ਵੱਛੀ ਦਵਾਈ ਇੱਕ ਲਾਗੋਂ,
ਹਾਂਜੀ ਹਾਂਜੀ
ਅੱਛਾ ਅੱਛਾ।
ਇਹਨੇ ਦਵਾਈ ਆ।
ਅੱਛਾ।
ਤੇ ਵੀਡੀਓ ਤਾਂ ਜੇ ਨਹੀਂ ਬਣਾਉਣੀ, ਮਾਲ ਥੋੜਾ ਸੀ। ਇਹ ਕਹਿੰਦਾ ਵੀ ਮੈਂ ਜਾ ਕੇ ਪਹਿਲਾਂ ਵੀਡੀਓ ਬਣਾ ਕੇ ਤੇ ਵੇਚਣੀ ਆ ਤੁਹਾਡੀ, ਤੇ ਜਾਂਦੇ ਵੀਡੀਓ ਬਣਾਓ।
ਹਾਂਜੀ। ਅੱਛਾ ਅੱਛਾ। ਠੀਕ ਆ।
ਤੇ ਆਪਣਾ ਨਾਲ ਦਾ ਅਧਿਕਾਰ ਨਹੀਂ ਸਗੋਂ ਮਾਲ ਮੂਲ ਗਏ ਬਾਹਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਬਾਕੀ ਐਡਰੈਸ ਆਪਣਾ ਪਿੰਡ ਭੰਗਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਮੋਬਾਈਲ ਨੰਬਰ ਅਠਾਨਵੇਂ ਪੰਜ ਉਨਾਹਠ ਇੱਕੀ ਚਾਰ ਇਕਾਨਵੇਂ, ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਅੱਜ ਦੇ ਮਾਲ ਵੀਡੀਓ ਦੇ ਮਤਲਬ ਦੋ ਵੈੜਾਂ ਸੂਈਆਂ ਵਾ, ਇਹ ਨਹੀਂ ਦਸ ਦੋ ਸੂਈਆਂ ਵਾ, ਇੱਕ ਮਾਲੀ ਆ ਕੱਟਾ ਰੇਡਰ ਲੱਗਾ, ਤੇ ਇੱਕ ਆਹ ਵੱਛੀ ਬਹੁਤ ਜ਼ਿਆਦਾ ਚੰਗੀ ਬਰੀਡ ਵਾਲੀ ਆ।
ਹਾਂਜੀ। ਠੀਕ ਆ। ਠੀਕ ਹੈ।
ਇਹ ਠੰਡੀ ਧੀਰੀ ਆ, ਵੇਖੋ ਇਦਾਂ ਹੀ ਆ, ਕੋਈ ਇਹਨੂੰ ਰੱਸੀ ਨਹੀਂ ਆ।
ਠੰਡੇ ਤੇ ਜੀ।
ਇਹਦਾ ਅੱਗਾ ਪਿੱਛਾ ਮੜਿਆ ਵਿਖਾਲ ਚੰਗੀ ਤਰ੍ਹਾਂ ਡਿਟੇਲ ਦੇ ਵੱਛੀ ਦੀ,
ਵਾਹ।
ਖੋਲੀ ਬੱਗੇ।
ਸੋਹਣਾ ਵਾ ਵੱਛੀ, ਗੱਬਣ ਵੱਛੀ ਆ, ਪਰ
ਇਹ ਗੱਭਣ ਆ ਗਈ ਕਿ ਸੂਈ ਜੋ?
ਗੱਬਣ ਗੱਬਣ ਅੱਜ ਹੀ ਆਈ ਆ।
ਜੇ ਲੋ ਜ਼ਿਆਦਾ ਹੀ ਚੰਗੀ ਲਿਆ ਕੇ ਗੱਡੀ ਉਹ ਲੱਗੀ ਲਾਈ ਆ ਜੇ
ਵਾਹ ਜੀ ਵਾਹ। ਅਜੇ ਲਾਈ ਹੁਣੇ ਹੀ ਆਈ ਆ।
ਅੱਜ ਹੀ।
ਲਾਈ ਆ, ਪਰ ਵੱਛੀ ਵੇਖ ਲੈ ਚੀਜ਼ ਕੀ ਆ, ਨਸਲ ਕੋਈ ਆਪੇ ਗਿਣ ਲੈ। ਨਾ ਹੀ ਇਹਨੂੰ ਜਰਸੀ ਕਹਿਣਾ, ਨਾ ਹੀ ਇਹਨੂੰ ਐਚ ਐਫ, ਨਾ ਸਾਹੀਵਾਲ, ਪਰ ਹੈਗੀ ਸਾਰਿਆਂ ਦੀ ਮਾਂ ਜੇ।
ਠੀਕ ਹੈ ਜੀ। ਹਾਂ।
ਰੰਗ ਤੇ ਡਿਜ਼ਾਈਨ ਜਿਹੜਾ ਵੱਛੀ ਇੰਨੀ ਸੋਹਣੀ ਲੱਗੀ ਜਦੋਂ ਉਹਨਾਂ ਦੇ ਘਰ ਗਏ ਜਾ ਕੇ, ਵੀ ਬਸ ਇਹਨਾਂ ਨੂੰ ਕਿਹਾ ਸੀ ਵੀ ਇੱਕ ਵਾਰੀ ਇਹ ਨਾ ਮੁੱਕਰ ਜਾਣ ਵੀ ਅਸੀਂ ਵੇਚਣੀ ਨਹੀਂ ਆ, ਇੱਕ ਵਾਰੀ ਕਹਿਣ ਸਹੀ
ਅੱਛਾ ਅੱਛਾ।
ਜਦੋਂ ਵਿਖਾਈ ਨਾ ਆਂਦੇ ਵੀ
ਵੇਚਣੀ ਆ। ਇਹਨੂੰ ਦਲਾਲ ਨੂੰ ਮੈਂ ਕਿਹਾ ਵੀ ਤੂੰ ਪੁੱਛ ਲੈ ਇੱਕ ਵਾਰੀ, ਕਹਿ ਦੇ ਨਹੀਂ ਵੇਚਣੀ ਆ, ਲੈ ਕੇ ਜਾਣੀ ਆ ਘਰ ਆਪਣੇ,
ਠੀਕ ਆ।
ਲਈ ਵੀ ਬੜੀ ਦੂਰੋਂ ਆ।
ਭਾਵੇਂ ਸਾਨੂੰ ਸੂਆ ਚੋਣੇ। ਏਡੀ ਜ਼ਿਆਦਾ ਸੋਹਣੀ ਵੱਛੀ ਆ,
ਨਹੀਂ, ਵੱਛੀ ਸੋਹਣੀ ਬੜੀ ਲੱਗਦੀ, ਮਨ ਨੂੰ ਬੜੀ ਲੱਗੀ ਵੱਛੀ।
ਬਹੁਤ ਜ਼ਿਆਦਾ।
ਲਈ ਵੀ ਬਾਰਡਰ ਦੇ ਕੰਢੇ ਦੇ ਕੋਲੋਂ ਆਪਾਂ।
ਠੀਕ ਹੈ ਠੀਕ ਹੈ, ਬਾਰਡਰਾਂ ਨਾਲ ਲਿਆਉਂਦਾ ਵੇ ਫਿਰ ਹੈ।
ਹਾਂਜੀ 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 ਬਾਰਡਰ ਤੋਂ ਬਾਰਡਰ ਤੋਂ।
ਚਲੋ ਗੱਭਣ ਆ ਜੀ।
ਹਾਂ, ਗੱਬਣ ਗੱਬਣ ਦੇ ਲੈ ਜੀ।
ਗੱਬਣ ਆ, ਇਹਨੇ ਖੜਿਆ ਸਾਨੂੰ ਅੱਜ ਉਹ ਬੜੇ ਟਿਕਾਣੇ ਸਵੇਰ ਦਾ ਸਾਨੂੰ ਨਾ ਉਹ ਤੁਹਾਨੂੰ ਵੱਛੀ ਦਾ ਦਵਾ ਤੇ ਦੂਰੋਂ, ਪਰ ਵੱਛੀ ਨਾ ਚਲੋ
ਅੱਛਾ ਜੀ।
ਠੰਡੀ ਧੀਰੀ
ਹਾਸੇ ਨਾਲ ਹਾਸਾ ਨਹੀਂ, ਵੱਛੀ ਕੋਈ ਨਮੂਨਾ
ਨਹੀਂ, ਵੱਛੀ ਇਹ ਸੂਆ ਕਿੰਨਵਾਂ ਸੂਣੀ ਜੋ?
ਜਿੱਥੇ ਮਰਜ਼ੀ
ਸੂਆ ਦੂਜਾ ਗਰੰਟੀ ਨਾ।
ਠੀਕ ਹੈ ਜੀ।
ਰੱਸਾ ਛੱਡ ਕੇ ਜਿੱਥੇ ਮਰਜ਼ੀ ਚੋ।
ਦੁੱਧ ਪਹਿਲੇ ਸੂਏ ਤੇਈ ਚੌਵੀ ਕਿਲੋ ਕੱਢਿਆ ਨੇ, ਦੂਜੇ
ਦੂਜੇ ਸੂਏ ਗੱਭਣ ਆ।
ਹਾਂਜੀ, ਸਾਈਡ ਚੋਂ ਨਹੀਂ, ਸਾਈਡ ਚੋਂ।
ਸੂਏ ਸੁਣੀ, ਪਰ ਬਰੀਡ ਉਦਾਂ ਚਾਰੂ ਜਾਤ ਨਸਲ ਤੋਰਾ ਤਾਰਾ ਵਹਿਣਾ
ਹਾਂਜੀ।
ਇਹ ਲਈ ਵੀ ਸਾਈਡ ਤੋਂ ਹੀ ਆ, ਤੁਸੀਂ ਦੇ ਉੱਤੋਂ ਕੋਲੋਂ।
ਮੰਨ ਲਓ ਵੀ ਵਛੀਆਂ
ਠੀਕ ਹੈ, ਠੀਕ ਆ।
ਹਾਂਜੀ,
ਵਛੀਆਂ ਆਪਣੇ ਕੋਲ ਦੋ ਆ, ਪਰ ਦੋਵੇਂ ਆਂਦੀਆਂ, ਉਹ ਆਂਦੀ ਜਿਹੜਾ ਗਾਹ ਨਾ, ਇਹ ਆਂਦੀ ਮੈਨੂੰ ਲਾਇਆ ਤੇ ਉਹ ਆਂਦੀ ਮੈਨੂੰ ਲਾ ਜਾਓ, ਜ਼ਿਆਦਾ ਹੀ ਗਾਂ ਦੀਆਂ ਗੱਲਾਂ।
ਹਾਂਜੀ। ਆ ਠੀਕ ਹੈ ਜੀ। ਠੀਕ ਹੈ, ਠੀਕ ਹੈ।
ਤੇ ਠੰਡੀ ਆਵੇ ਬਰਫ਼ ਤੋਂ ਵੀ ਜ਼ਿਆਦਾ ਠੰਡੀ ਆ।
ਵਰਦੀ ਆ ਕੇ
ਮੈਂ ਨਾ ਬਰਫ਼ ਤੇ ਪਿਘਲ ਕੇ ਵੀ ਉਹੋ ਜਿਹੀ ਹੋ ਜਾਂਦੀ, ਪਰ ਇਹਨੂੰ ਤੇ ਚੋ ਕੇ ਵੀ ਜਿੱਦਾਂ ਮਰਜ਼ੀ ਥੱਲੇ ਬੈਠੇ ਹੋ।
ਵਾਹ ਜੀ। ਠੀਕ ਹੈ ਜੀ।
ਦੂਜਾ ਸੋ
ਪਰ ਵੱਛੀ ਜ਼ਿਆਦਾ ਨਮੂਨਾ ਵਾ ਤੇ ਨਕਸ਼ਾ ਵਾ, ਕਹਿਣ ਦੀ ਗੱਲ ਨਹੀਂ ਆ, ਫੇਰ ਕਰ ਦਿੰਦੇ ਆ।
ਖੋਲੋ, ਕਰੋ ਐਨ ਮੜੀ ਜੀ, ਕਰੋ ਮੜੀ ਜੀ ਐਨ।
ਚੱਲ ਨਹੀਂ ਪਾ
ਇਹ ਨਾ ਕੋਈ ਵੀਰ ਆਖੇ ਕੋਈ ਮੂੰਹ ਨਾਲ ਸਿਫਤਾਂ ਨਹੀਂ ਆ ਵੱਛੀ, ਕੋਈ ਇਹਦਾ ਹਾਂ ਸ਼ਿੰਗਾਰ ਨਹੀਂ ਆ। ਇਹ ਨਹੀਂ,
ਹੁਣੇ ਲਾਈ ਹਲੇ ਗੱਡੀ ਤੋਂ।
ਆਈ ਵਾਲਾ ਹੀ ਮੁੱਲ ਕਰ ਦੋ ਜਿਹੜਾ ਜਾਨ ਉੱਦੀਆਂ ਹੀ ਹਵਾ ਜੀ।
ਇਹ ਬਸ ਅੱਜ ਦਲਾਲ ਆਂਦਾ ਵੀ ਅੱਜ ਵੇ ਦਲਾਲ ਤੇ ਸਾਡੇ ਦੇ ਮੂੰਹ ਨਹੀਂ ਦੱਸ ਸਕਦੇ।
ਦੇਣ ਵਾਲਾ ਕੰਮ ਕਰਨਾ ਹੈ।
ਠੀਕ ਹੈ, ਠੀਕ ਆ।
ਆਹੋ,
ਦਲਾਲ ਨੇ ਦਵਾਈ ਤੇ ਦਲਾਲ ਹੀ ਵੇਚੂ।
ਇਹ ਆਂਦਾ ਦਵਾਈ ਵੀ ਮੈਂ ਤੇ ਮੇਰੀ ਜਾ ਕੇ ਵੀਡੀਓ ਬਣਾਓ।
ਹਾਂ, ਹਜ਼ਾਰ ਦੋ ਹਜ਼ਾਰ ਬਾਜੇ ਬੜਾ ਕੇ ਹੋਰ ਇੱਕ
ਇਹ ਪਤਾ ਆਂਦਾ ਮੈਨੂੰ ਸਵੇਰ ਦਾ ਤੁਸੀਂ ਨਾ ਲਿਆ ਕੇ ਤੇ ਮੈਨੂੰ ਦੂਜਾ ਮਾਰਾ ਕੇ ਮੈਂ ਵੇਚਣੀ ਵੀ ਆ।
ਠੀਕ ਹੈ, ਠੀਕ ਹੈ। ਹਾਂਜੀ।
ਅਸੀਂ ਇਹਨੂੰ ਹੁਣ ਵੱਛੀ ਲਿਆ ਕੇ ਲਾ ਕੇ ਇਹਨੂੰ ਰੋਟੀ ਰੋਟੀ ਖਵਾਲ ਕੇ ਨਾ ਇਹਨੂੰ ਮੈਂ ਕਿਹਾ ਆ ਜਾ ਬਣਾਈਆਂ, ਅਸੀਂ ਕਿਹੜਾ ਕਿਤੇ ਕਿਸੇ ਨੂੰ ਸੱਦਣਾ, ਆਪੇ ਵਿਕੂ ਵਿਕੂ ਨਾਲ
ਠੀਕ ਆ। ਹਾਂਜੀ ਹਾਂਜੀ।
ਹਜ਼ਾਰ ਦੋ ਹਜ਼ਾਰ ਬਾਜੇ ਇੰਨਾ ਹੁੰਦਾ, ਹੋਰ ਕੀ ਖਰਚਾ
ਬਣਾ।
ਹੋ ਜੀ, ਆਉਂਦੀ
ਕੱਢ ਕੇ।
ਪਰ ਵੱਛੀ ਏਡੀ ਏਡੀ ਜ਼ਿਆਦਾ ਸੋਹਣੀ ਆ ਨਾ ਵੱਛੀ, ਤੂੰ ਯਕੀਨ ਕਰੀ ਜਦੋਂ ਵੱਛੀ ਉਹਦੇ ਘਰ ਜਾ ਕੇ ਅਸੀਂ ਵੇਖੀ ਨਾ ਦੂਰੋਂ ਹੀ, ਤੇ ਬੰਦੇ ਤੂੜੀ ਡੇ ਸੁੱਟਣ, ਅੱਜ ਮੀਂਹ ਮੂੰਹ ਬੜਾ ਪਿਆ ਤਾਂ।
ਵੀਰ ਜੀ। ਹਾਂਜੀ। ਹਾਂਜੀ। ਠੀਕ ਆ।
ਤੇ ਇਹਨੂੰ ਮੈਂ ਕਿਹਾ ਵੀ ਤੂੰ ਇਹ ਪੁੱਛ ਲੈ ਵੀ ਬੰਦੇ ਮੁਕਰ ਨਾ ਕਹਿ ਦੇਣ ਵੇਚਣੀ ਆ ਵੱਛੀ, ਆਪਾਂ ਘਰੇ ਲੈ ਕੇ ਜਾਣੀ ਆ।
ਹਾਂ। ਠੀਕ ਆ।
ਹਾਂਜੀ ਹਾਂਜੀ, ਆਪਣੇ ਸੱਜਣ ਬੇਲੀ ਕੋਲ ਲਈ ਹੈ।
ਹਾਂ, ਏਡੀ ਜ਼ਿਆਦਾ ਚੰਗੀ ਆ, ਸਾਡੇ ਕਹਿਣ ਦੀ ਸਿਫਤਾਂ ਦੀ ਕੋਈ ਲੋੜ ਨਹੀਂ ਆ,
ਹਾਂਜੀ ਹਾਂਜੀ ਹਾਂਜੀ,
ਹਾਂਜੀ।
ਆਪੇ ਕੋਈ ਆਣ ਕੇ ਵੇਖ ਲੇ।
ਇਹ ਥਾਂ
ਵਾਹ, ਟਾਈਮ ਅਜੇ ਲੈ ਜੂ।
ਇਧਰ ਟਾਈਮ ਅਜੇ ਲੈ ਜੂਗੀ, ਦੁੱਧ ਵੱਛੀ ਚੌਵੀ ਪੰਜੀ ਕਿਲੋ ਕੱਢੂ ਗਰੰਟੀ ਵਾਲਾ।
ਦੋ ਪਾਸੇ ਪਾ ਚੋਏ,
ਠੀਕ ਹੈ।
ਪਾ ਦੋ ਪਾਸੇ ਚੋਏ ਤੇ ਬਹਿ ਕੇ।
ਮੈਂ ਕਹਿੰਦਾ ਵੀ ਉਦਾਂ ਚਲੋ ਖਾਸ ਕਰਕੇ ਕੋਈ ਵੀਰ ਭਰਾ ਘਰ ਵਾਲੇ ਖੜੇ,
ਹਾਂਜੀ,
ਠੀਕ ਆ।
ਕਿਉਂਕਿ ਚੀਜ਼ ਜਿਹੜੀ ਹੈ ਨਾ ਗਾਹ ਕੇ ਬਣਾਉਣ ਵਾਲੀ ਆ।
ਠੀਕ ਆ।
ਬਾਕੀ ਜਿਹੜਾ ਮਰਜ਼ੀ ਲੈ ਜੇ ਵਪਾਰੀ, ਪਿਛਲੀ ਵੀਡੀਓ ਵਪਾਰੀਆਂ ਮਾਲ ਖੜਿਆ ਖੜਦੇ, ਚਲੋ ਹਰ ਵਾਰੀ ਬੜੇ ਪੱਕੇ ਬੰਦੇ ਲੱਗੇ ਆ।
ਠੀਕ ਆ। ਹਾਂਜੀ।
ਦੂਜੀ ਵੀ ਖੋਲ ਲਈ।
ਬਾਕੀ ਜਿਹੜਾ ਮਰਜ਼ੀ ਲੈ ਜੇ, ਜੇ ਜੋ ਰੁਪਈਏ ਤੋਂ ਚਵਾਨੀ ਦਾ ਵੀ ਲਾਮਾ ਆਊਗਾ ਨਾ ਤੇ ਪੈਸਾ ਨਹੀਂ ਵੱਛੀ ਦਾ ਲਵਾਂਗੇ।
ਠੀਕ ਆ। ਹਾਂਜੀ। ਠੀਕ ਹੈ ਜੀ।
ਹਾਂ, ਤੇ ਚੋਈ ਦੀ ਰੱਸੀ ਪਾ ਕੇ ਜੇ, ਠੰਡੀ ਇਦਾਂ ਹੀ ਆ, ਚੋਣੀ ਰੱਸੀ ਪਾ ਕੇ ਦੱਸ ਕੇ ਦਿੱਤੀ ਉਹਨਾਂ ਬੰਦੇ ਵਾਗ ਵੀ ਲਈ, ਚਲੋ ਦੂਰੋਂ ਆ।
ਨਹੀਂ ਵੱਛੀ। ਠੀਕ ਆ। ਹਾਂਜੀ। ਠੀਕ ਹੈ, ਠੀਕ। ਹਾਂਜੀ। ਠੀਕ ਹੈ।
ਇਹਦਾ ਵੱਛੀ ਦੀ ਤਾਂ ਕੀਮਤ ਕੋਈ ਨਹੀਂ ਆ, ਬਿਲਕੁਲ ਜਾਇਜ਼ ਕੀਮਤ ਕਰਨੀ ਆ, ਨਫਾ ਵੀ ਲੈਣਾ ਵਾ, ਬਹੁਤਾ ਨਹੀਂ
ਹਾਂਜੀ। ਜੈ ਜੀ। ਹਾਂਜੀ।
ਦੋ ਹਜ਼ਾਰ ਹੀ।
ਨਫਾ ਲੈਣਾ, ਬਸ ਜਿੰਨੇ ਦੀ ਇਹ ਕਹਿ ਦੂਗਾ।
ਹਾਂਜੀ।
ਮੁੱਲ ਇਹਦਾ ਵੱਛੀ ਦਾ ਭਾਵੇਂ ਲੱਖ ਰੁਪਈਆ ਵੀ ਕਰ ਲਈਏ, ਚੀਜ਼ ਪੈਸੇ ਨਾਲ ਮਿਲ ਜਾਂਦੀ, ਇਹ ਨਹੀਂ ਪੈਸੇ ਕੋਈ ਗੱਲ ਨਹੀਂ ਹੈਗੀ, ਪਰ ਵੱਛੀ ਜ਼ਿਆਦਾ ਚੀਜ਼ ਆ।
ਹਾਂਜੀ। ਹਾਂਜੀ।
ਚਾਰੂ ਵੇਲਾ ਆਉਂਦਿਆਂ ਟੱਕ ਡਾਹ ਤਾ।
ਹਾਂਜੀ ਹਾਂਜੀ,
ਹਾਂਜੀ।
ਮੈਂ ਨਾ ਵੀ ਗੱਲ ਜਿਹੜੀ ਸਿਫਤ ਕਰੀ ਜੀ, ਕੋਈ ਗੱਲ ਵਾਲੀ ਕਰਨ ਵਾਲੀ ਗੱਲ ਹੀ ਨਹੀਂ ਆ। ਮੱਛੀ ਦਾ ਮੁੱਲ ਜਿੰਨਾ ਮਰਜ਼ੀ ਕਰੀਏ ਨਾ, ਭਾਵੇਂ ਕਰ ਲਈਏ ਅੱਸੀ, ਭਾਵੇਂ ਕਰੀਏ ਪਚਾਸੀ, ਬਸ ਪਝੱਤਰ ਦੀ ਦੇਣੀ ਆ। ਬਾਕੀ ਜੋ ਇਹ ਕਹਿ ਦੂਗਾ ਨਾ, ਇਹਦਾ ਨਹੀਂ ਆਖਾ ਮੋੜਨਾ।
ਨਹੀਂ ਹੋਰ
ਇਹਨੇ ਦਵਾਈ ਹੈ, ਜੇ ਨਾ ਦਵਾਉਂਦਾ ਤਾਂ ਵੀ ਅਸੀਂ ਜੇਰਾ ਕਰਨਾ ਸੀ, ਪਰ ਇਹਨੇ ਦਵਾਈ, ਇਹਦਾ ਮਾਣ ਕਰਨਾ।
ਹਾਂਜੀ। ਦੱਸੋ ਜੀ।
ਜਿੱਦਣ ਹੁਣ ਵੇਖੀ ਨਾ ਇਹ, ਇਹਦੇ ਕੋਲ ਪਹਿਲਾਂ ਲਈ ਦਲਾਲੀ ਦਿੱਤੀ ਆ, ਇਹਨੂੰ ਬਾਅਦ ਵਿਕੀ ਦੀ ਦਲਾਲੀ ਵੀ ਦੇਣੀ
ਹਾਂ, ਇਹ ਪੱਕਾ ਬੰਦਾ ਆਪਣਾ ਦਲਾਲ ਆ।
ਚਲੋ ਸਾਰੇ ਇੱਥੇ ਚੱਲਦੇ ਆ।
ਪੱਕਾ। ਮੈਂ ਨਾ ਸਾਈਕਲੇ ਤੇ
ਹਾਂਜੀ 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 ਹਾਂਜੀ,
ਦੱਸੀਏ ਕਿੰਨੇ ਦੀ ਦੇਣੀ ਫਿਰ?
ਲੱਗਾ ਰਹਿੰਦਾ। ਦੱਸ ਹੁਣ ਤੂੰ ਕਰਦੇ ਮਾਣ ਜੋ ਕਰਨਾ ਹੀ,
ਤੂੰ ਆ- ਤੁਹਾਨੂੰ ਪਤਾ ਹੀ ਆ ਵੀ ਲਈ ਇੰਨੇ ਦੀ ਆ ਤੇ ਤੁਸੀਂ ਆਪਣੇ ਹਿਸਾਬ ਨਾਲ ਨਫਾ ਲੈ ਕੇ ਦੱਸ ਦਿਓ ਵੀ ਇੰਨਾ ਲੈ ਲਓ।
ਪੱਕੀ। ਅਸੀਂ ਦੋ ਹਜ਼ਾਰ ਲੈਣਾ, ਬਹੁਤਾ ਲੈਣਾ, ਖਰਚਾ ਕੱਢ ਕੇ ਸਾਰਾ।
ਤੂੰ ਆਪੇ ਦੱਸ ਦੇ ਵੀ ਇੰਨੇ ਦੀ ਦੇ ਦੇਣੀ ਆ।
ਦੱਸ ਦਿਓ ਫਿਰ।
ਇਹਦਾ ਆਖਾ ਨਹੀਂ ਹੈ।
ਸੱਤਰ ਹਜ਼ਾਰ ਦੀ। ਹਾਂ ਨਾ ਜੀ, ਹਾਂ ਹਾਂ ਨਾ ਜੀ,
ਸੱਤਰ ਨਾ, ਸੱਤਰ ਦੀ। ਚਲੋ ਠੀਕ।
ਚੱਲ ਜੇ ਇਹਨੇ ਕਹਿ ਤਾ ਨਾ,
ਹਾਂਜੀ
ਚੱਲ ਠੀਕ।
ਇਹਦਾ ਆਖਾ ਨਹੀਂ ਮੋੜਨਾ।
ਹਾਂਜੀ।
ਪਰ ਵੱਛੀ ਤੇ ਮੈਨੂੰ ਇੰਨਾ ਮਾਣ ਆ,
ਹਾਂ
ਹਾਂਜੀ।
ਇਹ ਕੋਈ ਅਸੀਂ ਨਵਾਂ ਵਪਾਰ ਨਹੀਂ ਕਰਨ ਲੱਗੇ। ਵੱਛੀ ਪਚਾਸੀ ਹਜ਼ਾਰ ਦੀ ਵੇਚ ਦਿੱਤੀ ਆ,
ਹਾਂ,
ਠੀਕ ਹੈ।
ਭਾਵੇਂ ਵੀਡੀਓ 'ਚ ਪਾ ਲਈ ਤੇ ਭਾਵੇਂ ਬਿਨਾਂ ਵੀਡੀਓ ਤੋਂ।
ਹਾਂ।
ਬਾਕੀ ਵਿਕੂ ਵਿਕੂ ਨਾ ਵਿਕੂ ਇਹ ਸਵਾ ਕੇ ਪਾਵਾਂਗੇ।
ਠੀਕ ਹੈ ਜੀ।
ਸੱਤਰ ਹਜ਼ਾਰ ਇਹਨੇ ਭਾਊ ਨੇ ਕਹਿ ਤਾ, ਸੱਤਰ ਦੀ ਦਵਾਂਗੇ।
ਹਾਂਜੀ ਹਾਂਜੀ,
ਠੀਕ ਹੈ ਜੀ।
ਆਹ ਵੱਛੀ ਦੋਂਦੀ, ਆਹ ਵੇਖੋ
ਦੋਂਦੀ ਵਛੀ।
ਦੋ ਦੰਦ।
ਦੋ ਦੰਦ ਆ ਵੱਛੀ ਕੋ ਬੋਲਾ ਹੋਣ ਵਾਲੇ ਕੋਈ ਬਾਰਾਂ ਚੌਦਾਂ ਕਿਲੋ ਹੈਗਾ ਵਾ।
ਆ ਵਛੀ ਮਗਰ।
ਹਾਂਜੀ ਹਾਂਜੀ, ਬੱਚੀ
ਆਹ ਵੱਛੀ
ਖੋਲੋ ਜੀ।
ਖੋਲੋ।
ਵੈੜਾਂ ਦੋ ਆ, ਪਰ ਦੋਵੇਂ ਆਂਦੀਆਂ ਵੀ ਉਹ ਆਂਦੀ ਮੈਨੂੰ ਲੈ ਜਾਓ ਤੇ ਉਹ ਆਂਦੀ ਮੈਨੂੰ ਲੈ ਜਾਓ, ਫਿਰ ਇਹਦੀਆਂ ਹੀ ਆ।
ਦੋਵੇਂ ਸਿਰੇ ਦੀਆਂ ਵੈੜਾਂ ਆਗੇ।
ਦੋਂਦੀ ਵੱਛੀ ਹੈ।
ਵੈੜਾਂ ਜਾਬ ਦੀਆਂ ਵੀ ਘਰ ਵੱਜੀਆਂ ਖੇਦੇ, ਕੋਈ ਸੋਨਾ ਬੰਨਿਆ ਖੇਨੇ।
ਮੈਂ ਨਾ ਵੀਰ ਜੇ ਕੋਈ ਵੱਛੀਆਂ ਨਿੰਦ ਜੇ ਨਾ ਘਰ ਆਇਆ ਤੇ ਜੇ ਕੋਈ ਆਹ ਵੱਛੀ ਨਿੰਦ ਜੂ ਨਾ ਆਹ ਜਿਹੜਾ ਤੈਨੂੰ ਆਈ ਦਾ ਖਰਚਾ ਦੇਵਾਂਗੇ,
ਇਹ ਬੋਲੀ ਬਾਤ ਪੂਰੀ
ਠੀਕ ਹੈ ਜੀ।
ਜਿਹੜੀ ਵੇਖਣ ਆਉਣ ਦਾ ਖਰਚਾ ਦੇਵਾਂਗੇ, ਦੂਜੀ ਗੱਲ ਤੇ ਵੱਖਰੀ ਰਹੀ।
ਹੂੰ।
ਵੇ ਨਮੂਨਾ
ਆਹ ਵੇ ਦੋਂਦੀ ਵੱਛੀ ਉਹ
ਬੱਚੀ ਠੰਡੀ ਤੇਰੀ।
ਠੰਡੀ ਧੀਰੀ ਚਵਾ ਬਸਮਾ ਥਾਂ
ਦੋਂਦੀ ਵੱਛੀ ਆ ਗਈ ਪਹਿਲੇ ਸੂਏ।
ਹਾਂਜੀ,
ਪਹਿਲੇ ਸੂਏ, ਬਾਕੀ ਕੋਈ ਇਹਨੂੰ ਡੱਕੀ ਨਹੀਂ, ਤਸੱਲੀ ਨਹੀਂ ਆ, ਪਸਮਾ ਪਸਮਾ ਰੋਕ ਰੋਕ ਥਾਂ ਕੱਢਦੀ ਹੈ।
ਠੀਕ ਹੈ ਜੀ।
ਦੋਂਦੀ ਆ।
ਪਿਓਰ ਦੋਂਦੀ ਬੋਲਾ ਬੋਲਾ ਅੱਜ ਲਾ ਲੇ ਕੋਈ, ਬੋਲਾ ਲਾ ਲੇ ਕੋਈ, ਦੁੱਧ ਲਾ ਲੇ।
ਤੇ ਅਜੇ ਬੋਲਾ ਬੋਲਾ ਹੀ ਆ। ਠੀਕ ਹੈ ਜੀ।
ਸੋਈ ਨੂੰ ਤਿੰਨ ਚਾਰ ਦਿਨ ਹੋ ਗਏ, ਡੰਗੋ ਡੰਗ ਸਾਫ਼ ਕਰਦੀ ਹੈ।
ਠੀਕ ਹੈ।
ਕੱਦ ਕੁੱਦ ਵੱਡਾ।
ਦੱਸ ਦਈਏ ਇਹਦਾ ਵੀ ਰੇਟ ਜਾਇਜ਼ ਜਿਹਾ ਹੀ।
ਬਸ ਰੇਟ ਇਹਦਾ ਨਾ ਇਹਦਾ ਵੀ ਬਸ ਉਹੀ ਕਰਨਾ ਜਿੰਨੇ ਦੇਣ ਵਾਲੀ ਗੱਲ ਕਰਨੀ ਆ, ਕਿਉਂਕਿ ਚਲੋ ਇਹ ਨਾ ਵੀ ਵੀਰ ਆਖੇ ਰੇਟ ਜ਼ਿਆਦਾ ਪਾਤਾ ਇਹ ਬੰਦਾ ਦਲਾਲ ਆ ਤੇ ਸਾਡੇ ਨਾਲ ਇਹਨੇ ਵਿੱਚੋਂ ਮਾਨਦਾਨ ਆਪਣਾ ਕਰਨਾ ਵਾ ਤੇ ਕੋਈ ਗੱਲ ਨਹੀਂ, ਇਹਦਾ ਆਖਾ ਨਹੀਂ ਮੋੜਨਾ।
ਹਾਂਜੀ।
ਇਹ ਵੀ ਪਚਵੰਜਾ ਹੀ ਦੇ ਦੇਣੀ ਬਸ,
ਹਾਂ, ਕਰ ਦਈਏ ਮਾਨਤਾਨ
ਬਾਕੀ ਆਪੇ ਜੋ ਕਹਿ ਦੂਏ, ਇਹਦਾ ਆਖਾ ਨਹੀਂ ਮੋੜਨਾ।
ਹਾਂ, ਦੋ ਹਜ਼ਾਰ ਛੋੜ।
ਦੋ ਹਜ਼ਾਰ ਹੀ,
ਹਾਂਜੀ
ਜੇ
ਤਰਵੰਜਾ ਹਜ਼ਾਰ ਦੀ
ਹਾਂਜੀ,
ਤਰਵੰਜਾ ਦੀ ਇਹ ਨਹੀਂ ਕਹਿ
ਚੱਲ ਦੇ ਦਾਂਗੇ।
ਹੋਰ ਮਾਨ ਤਾਨ ਕਰਦਾ ਭੈਣ ਭਰਾ, ਹੋਰ ਮਾਨ ਤਾਨ ਉਹਦੀ ਭੈਣ
ਕੋਈ ਨਹੀਂ ਕੋਈ ਨਹੀਂ, ਠੀਕ ਆ ਜੀ।
ਇਹ ਜਦੋਂ ਕੋਈ ਵੀਰ ਭਰਾ ਗਾਈਆਂ ਲੈਣ ਵੀ ਆਇਆ ਨਾ, ਇਹਨੂੰ ਇੱਥੇ ਇਹਨੂੰ ਅਸੀਂ ਜਾਣ ਨਹੀਂ ਦੇਣਾ ਹੁਣ।
ਭਰਾ ਉਹਦਾ ਹੋਰ ਮਾਨ ਤਾਨ ਕਰਾਂਗੇ। ਠੰਡੀ ਧੀਰੀ, ਠੰਡੀ ਧੀਰੀ ਆ।
ਠੰਡੀ ਬੜੀ ਆ, ਠੰਡੀਆਂ ਦੋਵੇਂ ਬੜੀਆਂ, ਪਰ ਰੱਸੀ ਰੁੱਸੀ ਤੋਂ ਬਿਨਾਂ ਚੋਈਦੀ ਆ।
ਠੀਕ ਹੈ, ਠੀਕ ਹੈ।
ਆਪਣੇ ਕੋਲ ਵੈੜ ਆ ਪਹਿਲੇ ਸੂਏ, ਇਹ ਗਿਰ ਨਸਲ ਦੀ ਲਾਲੇ ਕੋਈ ਸਾਹੀਵਾਲ ਲਾਲੇ, ਠੰਡੀ ਠੰਡੀ ਬੜੀ ਆ, ਰੱਸੀ ਪਾ ਕੇ ਚੋਈਦੀ ਆ।
ਹਾਂਜੀ ਹਾਂਜੀ।
ਇਹਨੂੰ ਮਹੀਨਾ ਕੁ ਹੋ ਗਿਆ ਸੀ, ਇੱਕ ਵੀਡੀਓ 'ਚ ਅੱਗੇ ਪਾਇਆ ਸੀ, ਬੜੇ ਬੰਦਿਆਂ ਮੰਗੀ, ਥਣ ਇਹਦੇ ਚਾਰ ਸੀ।
ਠੀਕ ਆ। ਠੀਕ ਆ।
ਇਹਨੂੰ ਗਾਂ ਨੂੰ ਬੁਖਾਰ ਹੋ ਗਿਆ, ਮੁੜ ਕੇ ਥਣ 'ਚ ਫਾਲਟ ਪੈ ਗਿਆ, ਥਣ ਹੋ ਗਿਆ ਖਰਾਬ। ਹੁਣ ਥਣ ਇਹਦੇ ਤਿੰਨ
ਹਾਂ, ਤਿੰਨ ਥਣ।
ਹਾਂਜੀ, ਤਿੰਨ ਕਰਕੇ ਵੇਚਣੀ ਹੈ।
ਤਿੰਨਾਂ ਥਣਾਂ 'ਚ ਇਹਦੇ ਕੋਲ ਦੁੱਧ ਅੱਠ ਕਿਲੋ ਤੇ ਦੁੱਧ ਇਹਦਾ ਪੂਰਾ ਚਿੱਟਾ ਤੇ ਸੰਘਣਾ ਆ।
ਠੀਕ ਹੈ ਜੀ।
ਖੋਲ ਕੇ ਤੈਨੂੰ ਵਿਖਾਲ ਦਿੰਦੇ ਆ। ਕੋਈ ਇਹਨੂੰ ਗਿਣ ਲੈ, ਇੱਕ ਮਗਲਾ ਥਣ ਮਰ ਗਿਆ ਵਾ।
ਆ ਥਾਨ ਇੱਕ ਮਗਰਲਾ ਹੈ ਨਹੀਂ ਆ ਚੇਨ।
ਇਹ ਪਿਛਲੀ ਇੱਕ ਵੀਡੀਓ 'ਚ ਪਈ ਵੀ ਚਵਾਂ ਥਣਾਂ ਤੇ ਪਾਈ ਦੁੱਧ ਪੰਦਰਾਂ ਸੋਲਾਂ ਕਿਲੋ।
ਠੀਕ ਹੈ।
ਥੋੜਾ ਐਬ ਕਰਨ ਚਲੋ ਦੇਤੀ, ਹੁਣ ਸਾਨੂੰ ਘਾਟੇ ਉਹਨੇ ਦੇਣੀ ਪੈਣੀ ਆ।
ਪਹਿਲਾ ਸੂਆ ਸੂਈ ਹੈ।
ਪਹਿਲਾਂ ਪਹਿਲਾਂ
ਪਹਿਲਾ ਸੂਆ ਲੰਮਿਆਂ ਕੰਨਾਂ ਵਾਲੀ ਕੰਨਾਂ ਵਾਲੀ ਆ, ਕੋਈ ਗਿਰ
ਠੀਕ ਹੈ ਜੀ।
ਵੇਖ ਗਾਂ
ਗਿਣ ਲੈ ਇਹਨੂੰ, ਕੋਈ ਜਿਹੜੀ ਮਰਜ਼ੀ ਗਿਣ ਲੈ, ਦੁੱਧ ਬਹੁਤ ਚਿੱਟਾ, ਫੈਂਟ ਫੂੰਡ ਬੜੀ ਆ,
ਠੀਕ ਹੈ ਜੀ।
ਹਾਂਜੀ,
ਬਾਕੀ ਸੀਲ ਠੰਡੀ ਪੂਰੀ ਫੁੱਲ।
ਪੂਰੀ ਠੰਡੀ ਆ। ਹੁਣ ਦੁੱਧ ਇਹਦੇ ਕੋਲ ਅੱਠ ਕਿਲੋ ਦੇ ਏੜ ਗੇੜ ਆ, ਲੀਟਰ ਵਾਲਾ ਜਿਹੜਾ, ਠੰਡੀ ਠੰਡੀ ਬੜੀ ਆ।
ਠੀਕ ਹੈ ਜੀ। ਦੱਸੀਏ ਰੇਟ ਇਹਦਾ।
ਇਹਦਾ ਰੇਟ ਵੀ ਵੀਰ ਹੁਣ ਜਾਇਜ਼ ਹੀ ਕਰਨਾ ਵਾ। ਹੁਣ ਪਤਾ ਪਾਉਣਾ ਤੇ ਇਹਨੇ ਘਾਟਾ ਹੀ ਆ,
ਦੇਣ ਵਾਲੀ ਗੱਲ
ਹਾਂਜੀ
ਜੇ ਇੰਨੀ ਕੁ ਵੱਢਾਂਗੇ ਤਾਂ ਵੀ ਪੀੜ ਹੋਣੀ, ਜੇ ਮਾਸਾ ਹੋਰ ਅੱਗੋਂ ਵੱਢ ਲਾਂਗੇ ਤਾਂ ਪੀੜ ਹੋਣੀ ਹੋਣੀ ਆ।
ਹਾਂਜੀ ਹਾਂਜੀ।
ਤੇ ਦੇਣ ਵਾਲਾ ਹੀ ਕਰਨਾ ਵਾ ਮੁੱਲ ਇਹਦਾ, ਮੁੱਲ ਜਿੰਨਾ ਮਰਜ਼ੀ ਕਰੀਏ, ਬਸ ਇਹ ਪੰਦਰਾਂ ਹਜ਼ਾਰ ਦੀ ਦੇਣੀ ਆ।
ਪੰਦਰਾਂ ਦੀ।
ਹਾਂ
ਦੱਸੋ ਜੀ।
ਦੋ ਹਜ਼ਾਰ ਛੋਟ
ਤੇਰਾਂ ਦੀ।
ਤੂੰ ਜ਼ਿਆਦਾ
ਆ ਤੇਰਾਂ
ਬਸ ਦੋ ਦੋ ਹਜ਼ਾਰ ਤੇ
ਕਰਦਾ, ਮੈਂ ਤਾਂ ਆਖਿਆ ਹਜ਼ਾਰ ਕਰੂਗਾ, ਚੱਲ ਕੋਈ ਨਹੀਂ, ਇਹਨੇ ਕਹਿਤਾ
ਚੱਲ।
ਕੋਈ ਗੱਲ ਨਹੀਂ ਨਹੀਂ
ਵਾ, ਇਹਦਾ ਆਖਾਂ ਨਹੀਂ ਮੋੜਨਾ, ਸਿਆਣਾ ਪੈਣਾ
ਆ
ਇਹਦਾ ਅੱਖਾਂ ਨਹੀਂ ਮੋੜਨਾ, ਭਾਵੇਂ ਜਿੰਨੇ ਦੀ ਮਰਜ਼ੀ ਕਹਿ ਦਿੰਦਾ
ਵਾ। ਮੈਂ ਇਹਦੀ ਹੁਣ ਕੀ ਵੀਡੀਓ ਵੇਖਣ ਵਾਲਾ ਆਖੂਗਾ ਵੀ ਮੇਰੀ ਮੋੜਤੀ ਆ, ਫਿਰ ਕੀ ਹੋਊਗਾ।
ਆ। ਹੂੰ।
ਆਹ ਮਾਲੀ ਵੀ ਇਹਨੇ ਦਵਾਇਆ ਜੇ, ਇਹ ਮਾਲੀ ਇਹਨੇ ਦਵਾਇਆ, ਇਹਦਾ ਪਿੰਡ ਸਾਰਚੂਰਿਆ, ਇਹਨੇ ਟਰਪਈਓਂ ਮਾਲੀ ਦਵਾਇਆ ਸਾਨੂੰ,
ਇਹ ਮਾਲੀ ਤਕਰੀਬਨ ਡੰਗਰ ਹੀ ਸਾਰੇ ਇਹੋ ਹੀ। ਠੀਕ ਹੈ ਜੀ।
ਹਾਂਜੀ ਹਾਂਜੀ, ਜਿਹੜੇ ਲੱਗਾ ਪੱਠੇ ਲਿਆਉਂਦਾ।
ਲਾਗੋਂ ਹੀ ਸਾਨੂੰ ਦਵਾਇਆ ਟਰਪਈਓਂ,
ਠੀਕ।
ਰੇੜੇ ਲੱਗਾ ਜੇ। ਇਹ ਤੇ ਦੋ ਘਰ ਪੱਠੇ ਲਿਆਉਂਦੇ ਸੀ ਤੇ ਮੂੰਹੋਂ ਦੋਂਦਾ ਜੇ, ਕੱਦ ਕਾਠ ਚੰਗਾ ਵਾ।
ਦੋਂਦਾ। ਠੀਕ ਹੈ ਜੀ।
ਪਿੱਛੋਂ ਵੀ ਵਿਖਾਲ ਦੇ ਇੱਕ ਵਾਰੀ ਥੱਲੇ ਜਰਾ ਇਹਦੇ ਚੰਗੀ ਤਰ੍ਹਾਂ।
ਹਾਲ ਦੇ ਦੋਂਦਾ ਹੋ ਜੇ।
ਬਾਕੀ ਰੇੜੇ ਲੱਗੇ ਦੀ ਵੀਡੀਓ ਵੀ ਹੈਗੀ, ਕੋਈ ਵੀਰ ਕਹੂ ਤੇ ਪਾ ਦਾਂਗੇ।
ਰੇੜੇ ਰੂੜੇ ਫੁੱਲ ਚੁੱਪਦਾ ਵਾ ਕਿ ਉਹ ਰੇੜਾ ਲੱਗਾ ਪੱਠੇ ਨੇ।
ਠੀਕ ਹੈ, ਠੀਕ ਹੈ।
ਨਹੀਂ ਨਹੀਂ, ਤੂੰ ਜੌਰ ਕੰਮ ਕਰਨਾ ਮਰਨਾ, ਠੀਕ ਆ। ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਵੱਢਣ ਵਾਲੇ ਬੰਦੇ ਤਾਂ ਆਪਾਂ ਦੇਣਾ ਨਹੀਂ, ਨਾ ਲਿਆਂਦਾ ਤੇ ਨਾ ਦੇਣਾ ਵਾ।
ਹਾਂਜੀ। ਠੀਕ ਆ।
ਸਿਰਫ ਇਹ ਤਾਂ ਦੇ ਦੇਣਾ ਵੀ ਹੋਰ ਵੀ ਲਿਆਵਾਂਗੇ। ਤੇ ਹੁਣ ਸਾਡੇ ਵੀ ਪੱਠੇ ਥੋੜੇ ਜਿਹੇ ਮੁੱਕ ਗਏ ਨੇ ਤੇ ਸਾਡੇ ਪੱਠੇ ਤੇ ਬੂਹੇ ਘੜੀ ਤਾਂ ਅਸੀਂ ਟਰੈਕਟਰ ਦਾ ਰੇੜਾ ਬਣਾਇਆ, ਮਜ਼ੇ ਨਾਲ ਉੱਤੇ ਲਾਇਆ ਕਰਨੇ ਆ।
ਹਾਂਜੀ। ਠੀਕ ਆ। ਠੀਕ ਆ।
ਇਹਦਾ ਰੇਟ ਵੀਰ ਜਿੰਨਾ ਮਰਜ਼ੀ ਕਰੀਏ, ਚਾਲੀ ਕਰੀਏ, ਪੈਂਤੀ ਕਰੀਏ, ਤੇਤੀ ਹਜ਼ਾਰ ਦੇ ਦਾਂਗੇ।
ਹਾਂਜੀ। ਤੇਤੀ ਦਾ?
ਨਹੀਂ, ਤੀਹ ਹਜ਼ਾਰ ਦਾ। ਹਾਂ ਨਾ, ਹਾਂ ਹਾਂ, ਨਹੀਂ।
ਤੀਹ ਹਜ਼ਾਰ ਦਾ? ਚਲੋ ਤੀਹ ਤੀਹ ਹਜ਼ਾਰ ਦਾ
ਜੇ ਜੇ ਇਹਨੇ ਕਹਿ ਤਾਂ ਦੇ ਦਾਂਗੇ।
ਹੋਰ ਮਾਨਤਾਨ ਕਰ ਦਾਂਗੇ
ਪਰ ਜੈਸ ਨੋ ਹੀ ਆ।
ਉਹਦਾ ਇੱਕ ਗੱਲ ਹੈਗੀ ਜੇ, ਇਹ ਚੋਂ ਸਾਨੂੰ ਗਾਲਾਂ ਪੈਣੀਆਂ ਤਾਂ, ਪਰ ਇਹਦਾ
ਹਜ਼ਾਰ ਖੰਡ ਦਾ।
ਚਲੋ ਕੋਈ
ਆਖਾ ਨਹੀਂ ਮੋੜਨਾ।
ਹਾਂ, ਨਾ ਹੀ।
ਨੀ। ਹਾਂ ਨਹੀਂ, ਤੀਹ ਹਜ਼ਾਰ ਦਾ
ਤੀਹ ਹਜ਼ਾਰ
ਹਾਂ ਜਾਏ।
ਵੀਰ ਜਿਹਨੇ ਲੈਣਾ ਤੀਹ ਹਜ਼ਾਰ ਦਾ ਫੋਨ ਕਰੇ।
ਦੇ ਦਾਂਗੇ, ਬਸ ਦੇਣਾ ਤੀਹ ਦੇ। ਹੱਥ ਜੋੜ ਕੇ ਬੇਨਤੀ, ਖਰਾਬ ਨਾ ਕਰੇ।
ਹਾਂ
ਮੁੱਲ ਤਾਂ ਹੀ ਮੈਂ ਤਾਂ ਕਿਹਾ ਪੰਜ ਸੌ ਘਟਾਊ, ਇਹਨੇ ਤਿੰਨ ਡਾਤਾ।
ਚਲੋ ਕੋਈ ਗੱਲ ਹੀ ਨਹੀਂ, ਫਿਰ ਕੀ ਹੈ।
ਦੇਣਾ ਤੀਹ ਦਾ।
ਜੈ।
ਤੇ ਦੱਸ ਦਿਓ ਐਡਰੈਸ ਆਪਣਾ।
ਐਡਰੈਸ ਪਿੰਡ ਭੰਗਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਬਾਕੀ ਆਪਣੇ ਵਿੱਚ ਆਪ ਸਮਾ ਕੇ ਇੱਥੇ ਆਣ ਕੇ ਤਸੱਲੀ ਕਰੇ।
ਠੀਕ ਹੈ ਜੀ।